ਲੱਗਾ। ਪਹਿਲੀ ਗੱਲ ਕਿ ਦਸ ਹਜ਼ਾਰ ਤੋਂ ਵੱਧ ਜਿਹੜੀਆਂ ਸਾਡੀਆਂ ਦਰਖਾਸਤਾਂ ਆਈਆਂ ਸੀ, ਜਿਨ੍ਹਾਂ ਨੂੰ ਤੁਸੀਂ ਫਾਰਮ ਆਂਦੇ ਹੋ, ਉਹ ਡੀਸੀ ਸਾਹਿਬ ਨੂੰ ਦੇ ਆਏ ਆ ਕਿ ਭਗਵੰਤ ਮਾਨ ਸਾਹਿਬ ਕੋਲੇ ਭੇਜ ਦਿਓ, ਠੀਕ ਆ? ਦੂਜੀ ਗੱਲ, ਡੀਸੀ ਸਾਹਿਬ ਨੂੰ ਇਹ ਕਹੇ ਆ ਕਿ ਕਿਸੇ ਥਾਣੇ ਦਾ ਪੁਲਿਸ ਵਾਲਾ ਵਰਦੀ ਪਾ ਕੇ ਕਿਸੇ ਦੇ ਘਰ ਨਹੀਂ ਜਾਣਾ ਚਾਹੀਦਾ। ਦੂਜੀ ਆਪਣੀ ਗੱਲ, ਜੇ ਕੋਈ ਪੁਲਿਸ ਵਾਲਾ ਵਰਦੀ ਪਾ ਕੇ ਕੰਪਨੀ ਵਾਲਿਆਂ ਨਾਲ ਆਉਂਦਾ, ਉਹਦੀ ਵੀਡੀਓ ਬਣਾਓ, ਉਸੇ ਵੇਲੇ ਵੀਡੀਓ ਬਣਾ ਕੇ ਨੈਟ ਤੇ ਪਾ ਦਿਓ ਕਿ ਆ ਪੁਲਿਸ ਵਾਲਾ ਕਿਸ਼ਤਾਂ ਮੰਗਣ ਆਇਆ। ਐਸਐਚਓ ਕੋਈ ਨਹੀਂ ਭੇਜ ਰਿਹਾ, ਇਹ ਪੈਸੇ ਲੈ ਕੇ ਆ ਰਹੇ ਨੇ। ਅਗਲੀ ਗੱਲ, ਅੱਜ ਤੋਂ ਬਾਅਦ ਕਿਸੇ ਨੂੰ ਕੋਈ ਕਿਸ਼ਤ ਨਹੀਂ ਦੇਣੀ। ਡੀਸੀ ਸਾਹਿਬ ਨੂੰ ਭਲਕੇ ਫੇਰ ਮਿਲਣਾ ਸੀ। ਜਿਹੜੀਆਂ ਕੰਪਨੀਆਂ ਤੁਹਾਡੇ ਤੋਂ ਕਿਸ਼ਤਾਂ ਲੈ ਰਹੀਆਂ, ਉਹਨਾਂ ਦੀ ਲਿਸਟ ਦੇਣੀ ਆ। ਕੱਲ ਉਹਨਾਂ ਨੇ ਸਾਨੂੰ ਸੱਦਿਆ, ਉਹ ਲਿਸਟ ਦੇ ਕੇ ਪਹਿਲਾਂ ਉਹ ਕੰਪਨੀਆਂ ਦੀ ਇਨਕੁਆਇਰੀ ਕਰਨਗੇ, ਕਿਉਂਕਿ ਜਿਹੜਾ ਅਸੀਂ ਰਿਕਾਰਡ ਦੇਖਿਆ, ਇਹ ਸਾਰੀਆਂ ਕੰਪਨੀਆਂ ਦੋ ਨੰਬਰ ਦੀਆਂ ਨੇ।
ਓਏ ਦੋ ਨੰਬਰ ਦੀਆਂ, ਤੈਨੂੰ ਪਹਿਲਾਂ ਕਿਹਾ ਨੀ, ਦੋ ਨੰਬਰ ਤੋਂ ਹੋਇਆ ਕੰਮ ਸਾਰਾ।
ਉਹ ਰਿਕਾਰਡ ਦੇਖ ਕੇ ਜਦੋਂ ਸਾਨੂੰ ਦੱਸ- ਦੱਸਣਗੇ ਕਿ ਕਿਹੜੀ ਕੰਪਨੀ ਅਸਲੀ ਆ, ਕਿਹੜੀ ਕੰਪਨੀ ਨਕਲੀ ਆ, ਫਿਰ ਅਸੀਂ ਸੋਚਾਂਗੇ ਕਿ ਪੈਸੇ ਦੇਣੇ ਕਿ ਨਹੀਂ ਦੇਣੇ, ਠੀਕ ਆ? ਬਾਕੀ ਪਿੰਡਾਂ ਦੇ ਵਿੱਚ ਭੈਣਾਂ ਭਰਾ ਸਾਰੇ ਇਕੱਠੇ ਹੋ ਜਾਓ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਅੱਛਾ।
ਸਰਕਾਰ ਕਦੋਂ ਮਾਫ ਕਰਦੀ ਪਤਾ ਨਹੀਂ, ਪਰ ਸਾਡੇ ਮਾਫ ਹੋ ਗਏ। ਡੀਸੀ ਸਾਹਿਬ ਕੋਲੋਂ ਧਿਆਨ ਨਾਲ ਸੁਣਿਓ, ਅਸਲੀ ਜਵਾਬ ਇੱਕ ਮਹੀਨੇ ਬਾਅਦ ਲੈਣਾ। ਉਹ ਮਹੀਨੇ ਦੀ ਤਰੀਕ ਕਿਹੜੀ ਆ? ਇਕੱਤੀ ਜਨਵਰੀ,
ਨਵਾਂ ਸਾਲ।
ਇਕੱਤੀ ਜਨਵਰੀ ਨੂੰ ਇੱਥੇ ਹੀ ਗਿਆਰਾਂ ਵਜੇ ਜਿੰਨਾ ਇਕੱਠ ਅੱਜ ਹੋਇਆ, ਇਹਦੇ ਨਾਲੋਂ ਚਾਰ ਗੁਣਾ ਕਰਨਾ, ਚਾਰ ਗੁਣਾ।
ਹੁਣ ਮੈਂ ਇੱਕ ਨਾਰਾ ਲੱਗਾ ਲਾਉਣ, ਮੈਂ ਕਹਾਂਗਾ ਅਗਲੀ ਰੈਲੀ, ਤੁਸੀਂ ਕਹਿਣਾ ਇਕੱਤੀ ਜਨਵਰੀ। ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ।
ਤੀਹ ਜਨਵਰੀ, ਤੀਹ ਜਨਵਰੀ।
ਇਹ ਨਾਰਾ ਆਪਣੇ ਘਰਾਂ ਤੱਕ ਲਾਉਂਦਿਆਂ ਜਾਣਾ। ਜਿੱਦਾਂ ਬਾਈ ਤਰੀਕ ਲੋਕਾਂ ਨੂੰ ਪਤਾ ਲੱਗੀ ਸੀ ਨਾ, ਲਾਉਣੀ ਇੱਕ ਹੋਰਾਂ ਦੇ ਫੋਟੋ ਲੈਣੀ ਪੱਤਰਕਾਰ ਨੇ।
ਹੁਣ ਮੈਂ ਅਗਲੇ ਦਿਨ
ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ। ਇਕੱਤੀ ਜਨਵਰੀ ਨੂੰ ਇੱਥੇ ਸਾਰਿਆਂ ਨੇ ਜਿਹੜੀਆਂ ਭੈਣਾਂ ਨਹੀਂ ਆਈਆਂ ਉਹਨਾਂ ਨੂੰ ਵੀ ਲੈ ਕੇ ਆਉਣਾ। ਅਗਲੀ ਗੱਲ ਭੈਣੋ, ਦਫ਼ਤਰ ਦੇ ਵਿੱਚ ਅਗਲੀ ਰੈਲੀ, ਅਗਲੀ ਰੈਲੀ ਦਫ਼ਤਰ ਦੇ ਵਿੱਚ ਜਿਨ੍ਹਾਂ ਨੇ ਅਜੇ ਦਰਖਾਸਤਾਂ ਭਰਨੀਆਂ, ਜਿਹਨੂੰ ਫਾਰਮ ਆਂਦੇ ਹੋ, ਉਹ ਥੋੜੇ ਥੋੜੇ ਕਰਕੇ ਆਓ। ਦੇਖੋ ਕਦੀ ਕਹਿੰਦਾ ਸਾਰੇ ਆ ਜਾਓ, ਹੁਣ ਕਹਿੰਦੇ ਥੋੜੇ ਥੋੜੇ ਆਓ। ਅਜੇ ਇਕੱਤੀ ਜਨਵਰੀ ਤੱਕ ਭਰਾਂਗੇ, ਤੀਹ ਜਨਵਰੀ ਤੱਕ ਜਿਹੜੇ ਭਰੇ ਜਾਣਗੇ ਉਹ ਇਕੱਤੀ ਜਨਵਰੀ ਨੂੰ ਡੀਸੀ ਨੂੰ ਦਿਆਂਗੇ। ਕਾਹਲੀ ਨਾ ਪਾਇਓ। ਵੈਸੇ ਪਹਿਲੀ ਤੋਂ ਬਾਅਦ ਆਓ, ਦੋ ਚਾਰ ਦਿਨ ਸਾਨੂੰ ਵੀ ਸਾਹ ਲੈ ਲੈਣ ਦਿਓ।
ਗੱਲ ਚੁੱਕ ਲਾਂਗੇ, ਭਾਵੇਂ ਰੂਪੇ ਨੂੰ ਕਹਾਂਗੇ ਤੇਲ ਪਵਾ ਮੋਟਰਸਾਈਕਲ ਤੇ।
ਪਹਿਲੀ ਤਰੀਕ ਤੋਂ ਬਾਅਦ ਸਾਰੇ ਆਓ, ਉਹ ਵੀ ਇਕੱਲੇ ਇਕੱਲੇ ਥੋੜੇ ਥੋੜੇ ਆਓ।
ਲੜ ਲੈ ਆਏ ਆਪਾਂ ਕੰਮ।
ਇੱਕ ਬੰਦਾ ਪਿੰਡ ਦੇ ਵਿੱਚ ਦਰਖਾਸਤਾਂ ਬਣਾ ਲੇ, ਉਹ ਆ ਕੇ ਰਸੀਦਾਂ ਕਟਾ ਕੇ ਲੈ ਜੇ।
ਤੈਨੂੰ ਮੈਂ ਫੋਨ ਕਰ, ਤੂੰ ਸ਼ਹਿਰ ਨੂੰ ਆ ਜੀ, ਉਹਨਾਂ ਮੈਂ ਸੀਤਾ ਨੂੰ ਵੀਡੀਓ ਕਾਲ ਕਰਾਂਗੀ, ਸੁਣ ਲਾ ਕਿਸ਼ਤਾ ਲੈਣਾ ਕਿਤੇ ਮੇਰੇ ਘਰ।
ਸਾਰੇ ਨਾ ਆਓ, ਸਾਰੀਆਂ ਭੈਣਾਂ ਦੇ ਆਉਣ ਦੀ ਲੋੜ ਨਹੀਂ।
ਥਾਪੀ ਲੈ ਕੇ ਕਹਿੰਦਾ ਕੁੱਟਿਓ।
ਕੋਈ ਇੱਕ ਬੰਦਾ ਪਿੰਡ ਚੋਂ ਆ ਜਾ ਕਰੇ ਤੇ ਦਰਖਾਸਤਾਂ ਲੈ ਜੇ।
ਬੰਦਾ ਲੈ ਕੇ ਨਾ ਸਾਰਿਆਂ ਜਣਿਆਂ ਦੇ ਫਾਰਮ ਲੈ ਜਾਣੇ, ਰਸੀਦਾਂ ਲੈ ਜਾਣਾ।
ਦੂਜਾ ਪਿੰਡਾਂ ਦੇ ਵਿੱਚ ਇਕੱਠ ਕਰ ਲਓ ਕਿ ਜਿਹੜੇ ਗੁੰਡੇ ਆਉਣ ਆਉਣ ਤੇ ਆਪਣੀ ਮਰਜ਼ੀ ਨਾਲ ਤੇ ਜਾਣ ਸਾਡੀ ਮਰਜ਼ੀ ਨਾਲ। ਜਿਹੜੇ ਪਿੰਡ 'ਚ ਗੁੰਡੇ ਆਉਣ, ਆਉਣ ਆਪਣੀ ਮਰਜ਼ੀ ਨਾਲ, ਜਾਣ ਸਾਡੀ ਮਰਜ਼ੀ ਨਾਲ। ਤੇ ਥਾਪੇ ਘਰਾਂ 'ਚ ਹੈਗੇ ਆ, ਆਪਾਂ ਕੱਪੜੇ ਧੋਂਦੇ ਹੀ ਆ, ਸਾਨੂੰ ਦੱਸਿਆ ਉਹਨਾਂ ਨੇ।
ਆਹੋ, ਇੱਥੋਂ ਤੋਂ ਬਣਾਉਣੀ ਚਾਹੀਦੀ, ਓਦਾਂ ਹੀ ਥੋੜੀ ਬਣਾਉਣ ਦਾ ਕੋਈ ਫਾਇਦਾ।
ਹੁਣ ਮੈਂ ਨਵੇਂ ਲਿਆ ਕੇ ਤਾਂ ਦੇਣੇ ਨਹੀਂ ਪੰਜਾਹ ਰੁਪਏ 'ਚ ਤੁਹਾਨੂੰ,
ਕੀ?
ਕਿਉਂਕਿ ਪੰਜਾਹ ਰੁਪਈਏ ਲੈ ਕੇ ਤੁਹਾਡੇ ਕੋਲੋਂ ਆਹ ਸਾਰਾ ਪ੍ਰਬੰਧ ਕਰਨਾ ਤੇ ਇਕੱਤੀ ਨੂੰ ਫੇਰ ਕਰਨਾ, ਉਹ 'ਚ ਥਾਪਾ ਨਹੀਂ ਆਉਂਦਾ, ਥਾਪਾ ਤੁਹਾਨੂੰ ਆਪੇ ਹੀ ਲੈਣਾ ਪੈਣਾ, ਠੀਕ ਆ? ਹੁਣ ਜਿਹੜੀਆਂ ਭੈਣਾਂ ਨੇ ਅੱਜ ਕਹਿਣ ਦੇ ਇੱਥੇ ਫਾਰਮ ਭਰੋ, ਉਹ ਨਹੀਂ ਹੋਣਾ। ਦਫ਼ਤਰ ਦੇ ਵਿੱਚ ਪਹਿਲੀ ਤਰੀਕ ਤੋਂ ਬਾਅਦ ਆਓ, ਅਸੀਂ ਪ੍ਰਬੰਧ ਏਦਾਂ ਦਾ ਕਰ ਦਿਆਂਗੇ ਕਿ ਕਿਸੇ ਨੂੰ ਪੰਜ ਮਿੰਟ ਤੋਂ ਵੱਧ ਨਾ ਲੱਗਣ। ਪਰ ਜੇ ਪਹਿਲੀ ਤੋਂ ਪਹਿਲਾਂ ਆਓਗੇ ਤਾਂ ਫੇਰ ਮੁਸ਼ਕਲ ਹੋ ਜਾਣਾ, ਹੋਰ ਕਿਸੇ ਪਾਸੇ ਨਹੀਂ ਆਉਣਾ। ਦੇਖੋ ਜਦੋਂ ਪਿੰਡ ਵੱਜਦਾ ਨਾ ਤੇ ਨਾਲ ਹੀ ਚੱਕੇ ਆ ਜਾਂਦੇ ਆ, ਜਦੋਂ ਪਿੰਡ ਵੱਜਦਾ ਚੱਕੇ ਆ ਜਾਂਦੇ ਆ। ਹੁਣ ਕਈਆਂ ਨੇ ਤੁਹਾਡੇ ਘਰਾਂ 'ਚ ਤੁਰੇ ਫਿਰਨਾ ਜੇ ਪਰਚੀਆਂ ਕੱਟਣ ਵਾਲਿਆਂ ਨੇ।
ਆਪਾਂ ਸਿਰਫ ਦਫ਼ਤਰ ਦੇ ਵਿੱਚ ਕੱਟਣੇ ਆ, ਦਫ਼ਤਰ ਦੇ ਵਿੱਚ। ਕਿਸੇ ਨੇ ਪਿੰਡ ਦੇ ਵਿੱਚ ਕੋਈ ਕਿਸੇ ਨੂੰ ਪੈਸਾ ਨਹੀਂ ਦੇਣਾ।
ਸੁਣ ਲਾ।
ਠੱਗਾਂ ਨੇ ਆ ਜਾਣਾ ਜੇ।
ਪੰਦਰਾਂ ਸੌ ਰੁਪਏ ਮੰਗਦੇ ਆ ਲਾਉਣ ਵਾਸਤੇ ਦਾ।
ਇਹ ਫਾਰਮ ਭਰਨ ਦੇ ਕਈ ਪੈਸੇ ਲੈਂਦੇ ਆ, ਕੋਈ ਪੈਸਾ ਨਹੀਂ ਦੇਣਾ। ਇਹ ਨਿਆਣਾ ਵੀ ਭਰ ਲੈਂਦਾ, ਨਿਆਣਾ ਵੀ, ਨਿਆਣਾ ਵੀ ਭਰ ਲੈਂਦਾ। ਜਿਹੜਾ ਪੰਜਵੀਂ ਜਮਾਤ 'ਚ ਬੱਚਾ ਪੜਦਾ, ਉਹ ਵੀ ਭਰ ਲੈਂਦਾ। ਸਿਰਫ ਤੁਹਾਡਾ ਨਾਂ ਤੇ ਘਰ ਦਾ ਐਡਰੈਸ ਲਿਖਣਾ ਤੇ ਕੰਪਨੀ ਦਾ ਨਾਂ ਲਿਖਣਾ ਜਿੱਥੋਂ ਪੈਸੇ ਲਏ ਆ। ਇਸ ਕਰਕੇ ਭੈਣੋ, ਸਵੇਰ ਦੀਆਂ ਬੈਠੀਆਂ ਨੇ।